ਗੁਰੂ ਸਾਹਿਬਾਨਾਂ ਨੂੰ ਸਿਜਦਾ ਕਰਨ ਯਾਤਰਾ ਜਿਹੜੀ ਤੁਰ ਰਹੀ ਹੈ ਬਾਕਰਪੁਰ ਤੋਂ। ਬਾਕਰਪੁਰ ਦੀ ਸਰਕਾਰ ਸੁਰਿੰਦਰ ਸ਼ਾਹ, ਸਾਈਂ ਸੁਰਿੰਦਰ ਸ਼ਾਹ, ਉਹਨਾਂ ਦੇ ਦਰਬਾਰ ਤੋਂ ਇਹ ਯਾਤਰਾ ਨਿਕਲੀ ਹੈ। ਤੀਜੇ ਸਾਲ ਲਗਾਤਾਰ ਪੈਦਲ ਯਾਤਰਾ ਜਿਹੜਾ ਜਾ ਰਹੀ ਹੈ। ਦਸਮ ਪਾਤਸ਼ਾਹ ਦਸ਼ਮੇਸ਼ ਪਿਤਾ, ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਿਤਾ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ, ਉਹਨਾਂ ਦੇ ਮਾਤਾ ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ, ਮਾਤਾ ਸਾਹਿਬ ਕੌਰ। ਜੋ ਦੇਣਾ ਇਸ ਕੌਮ ਨੂੰ, ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਦਸਮ ਪਾਤਸ਼ਾਹ ਦਾ ਹੈਗਾ, ਜੋ ਖਾਲਸਾ ਪੰਥ ਉਹਨਾਂ ਨੇ ਸਾਜਿਆ, ਉਸ ਨੂੰ ਕਾਇਮ ਕਰਦੇ ਹੋਏ ਇਹ ਯਾਤਰਾ ਹਰ ਸਾਲ ਜਿਹੜਾ ਨਿਕਲਦੀ ਹੈ, ਤੀਜੇ ਸਾਲ ਲਗਾਤਾਰ ਜਾਰੀ ਹੈ। ਸੋ ਦਿਖਾ ਰਹੇ ਹਾਂ ਤੁਹਾਨੂੰ। ਔਰ ਸਵੇਰੇ ਤਿੰਨ ਵਜੇ Bakarpur ਤੋਂ ਸ਼ੁਰੂ ਹੋਈ ਇਹ ਯਾਤਰਾ, Bakarpur ਦਰਬਾਰ ਦੀ ਯਾਤਰਾ ਲਗਾਤਾਰ ਤੁਹਾਨੂੰ ਨਜ਼ਰ ਆਏਗੀ।
ਪੰਜ ਚੂਲੇ ਮੁਖ ਵਿੱਚ, ਪੰਜ ਚੂਲੇ
ਸੰਗਤ ਦੇ ਦਰਸ਼ਨ ਕਰੋ। ਸੰਗਤ ਤੁਰੀ ਹੋਈ ਹੈ ਯਾਤਰਾ ਦੇ ਵਿੱਚ, ਕੀਰਤਨ ਕਰਦੇ ਹੋਏ ਸੰਗਤ ਜਿਹੜਾ ਤੁਰੀ ਜਾ ਰਹੀ ਹੈ, ਗੁਰੂ ਮਹਾਰਾਜ ਦੇ ਜਸ ਗਾਉਂਦੇ ਹੋਏ ਤੇ ਹੋਰ ਜਿਹੜੇ ਨਿਹੰਗ ਸਿੰਘ ਸਜੇ ਹੋਏ ਤੁਰੇ ਜਾ ਰਹੇ ਨੇ। ਸੋ Sain Surinder Shah ਜੀ ਹਰ ਸਾਲ ਇਹ ਯਾਤਰਾ ਲੈ ਕੇ ਜਾਂਦੇ ਨੇ। ਤੀ- ਤੀਜਾ ਸਾਲ ਹੈ ਲਗਾਤਾਰ ਯਾਤਰਾ ਆਪਣੀ ਜਾ ਰਹੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਰਾਜ, ਇਹ ਗੁਰੂ ਕਿਰਪਾ ਹੈ ਜੀ, ਗੁਰੂ ਸਾਹਿਬ ਦੀ ਮਿਹਰ ਹੈ, ਸਾਹਿਬਜ਼ਾਦਿਆਂ ਦੀ ਕਿਰਪਾ ਹੈ।
ਜੀ ਜੀ। ਦਸਮ ਪਾਤਸ਼ਾਹ ਨੇ ਜਿਹੜਾ ਇਹ ਸਿੱਖੀ ਦਾ ਬੂਟਾ ਲਾਇਆ ਸੀ, ਜਿਹੜਾ ਕਿ ਰਹਿੰਦੀ ਦੁਨੀਆ ਤੱਕ ਕਾਇਮ ਰਹੇਗਾ। ਆਪਾਂ ਸਿੱਖ ਕੌਮ ਦੇ ਵਿੱਚ ਜਿਹੜੇ ਆਪਾਂ ਬੈਠੇ ਆ, ਉਹਨਾਂ ਨੂੰ ਸਿਜਦਾ ਕਰਦੇ ਆ, ਕਿਸ ਤਰ੍ਹਾਂ ਆਪਾਂ ਉਹਨਾਂ ਦਾ ਮੁੱਲ ਉਤਾਰ ਸਕਦੇ ਹਾਂ? ਉਤਾਰਿਆ ਜਾ ਸਕਦਾ ਇਹ ਮੁੱਲ?
ਮਹਾਰਾਜ, ਦੇਣਾ ਤਾਂ ਦੇ ਹੀ ਨਹੀਂ ਸਕਦਾ ਜੀ ਕੋਈ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪਣਾ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲੱਗ।
ਤੇਰਾ।
ਜੀ ਜੀ। ਕਿੱਦਾਂ ਸਾਈਂ ਜੀ, ਤਿੰਨ ਸਾਲ ਪਹਿਲਾਂ ਜੋ ਯਾਤਰਾ ਸ਼ੁਰੂ ਕਰਨ ਦਾ ਵਿਚਾਰ ਬਣਿਆ ਸੀ, ਸੰਗਤ ਇਕੱਠੀ ਹੋਈ, ਕਿੱਦਾਂ ਹੋਇਆ ਸੀ ਕਿ ਸਾਨੂੰ ਇਹ ਸਿਲਸਿਲਾ ਤੋਰਨਾ ਚਾਹੀਦਾ, ਆਪਾਂ ਜਾਇਆ ਕਰੀ ਯਾਤਰਾ ਲੈ ਕੇ?
ਬਸ ਮਹਾਰਾਜ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ। ਇਹ ਬਾਬਾ ਫਤਿਹ ਸਿੰਘ ਜੀ ਦੀ,
ਜੀ
ਬਾਬਾ ਜੋਰਾਵਰ ਸਿੰਘ ਜੀ ਦੀ, ਧੰਨ ਮਾਤਾ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਹੈ। ਇਹ ਉਹਨਾਂ ਦੀ ਉਹ ਮਿਹਰ ਹੈ, ਇਹ ਉਹਨਾਂ ਦੀ ਉਹ ਸਾਰੀ ਸੰਗਤ ਹੈ ਮਹਾਰਾਜ, ਉਹਨਾਂ ਦੀ ਉਹ ਬਖਸ਼ਿਸ਼ ਹੈ ਔਰ ਉਹਨਾਂ ਦੇ ਦਰਬਾਰ, ਉਹਨਾਂ ਦੇ ਘਰ ਚਲੇ।
ਠੀਕ ਹੈ। ਸੋ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਤੁਸੀਂ ਦੇਖ ਰਹੇ ਹੋ Sain Surinder Shah ਜੀ Bakarpur ਵਾਲੀ ਸਰਕਾਰ, ਉਹਨਾਂ ਦੇ ਦਰਬਾਰ ਤੋਂ ਅੱਜ ਤੜਕੇ ਇਹ ਯਾਤਰਾ ਪੈਦਲ ਸ਼ੁਰੂ ਹੋਈ ਹੈ ਔਰ ਤੀਸਰਾ ਸਾਲ ਹੈ ਲਗਾਤਾਰ ਜਦੋਂ ਯਾਤਰਾ ਜਾਰੀ ਹੈ।
ਗੁਰੂ ਸਾਹਿਬ ਕਿਰਪਾ ਕਰਨ ਜੀ, ਇਹ ਤਾਂ ਗੁਰੂ ਸਾਹਿਬ ਕਿਰਪਾ ਕਰਨ ਮਹਾਰਾਜ, ਆਖਰੀ ਸਾਹ ਤੱਕ ਮਹਾਰਾਜ ਕਿਰਪਾ ਕਰਨ, ਆਖਰੀ ਸਾਹ ਤੱਕ ਬਲ ਬਖਸ਼ਣ ਤੇ ਮਹਾਰਾਜ ਦੇ
ਜੀ
ਵਾਹਿਗੁਰੂ ਵਾਹਿਗੁਰੂ।
ਚਰਨਾਂ ਦੇ ਵਿੱਚ ਆਖਰੀ ਸਾਹ ਤੱਕ ਨਮਸਤਕ ਹੁੰਦੇ ਰਹੀਏ ਜੀ।
ਬਿਲਕੁਲ ਠੀਕ ਹੈ।
ਸ਼ੁਕਰੀਆ।
ਸੋ ਸਾਈਂ ਜੀ ਜੀ ਦੇ ਵਿਚਾਰ ਵੀ ਤੁਸੀਂ ਸੁਣ ਰਹੇ ਹੋ।
ਤਬਲੇ ਦੀ ਖੋਲ ਦੋ ਥੋੜੀ ਜਿਹੀ ਆਵਾਜ਼,
ਯਾਤਰਾ ਪੈਦਲ ਇਹ ਬਾਕਰਪੁਰ ਤੋਂ ਹੁੰਦੀ ਹੋਈ ਮੋਹਾਲੀ ਦੇ ਵਿੱਚੋਂ ਲੰਘਦੀ ਹੋਈ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਹੈ, ਉੱਥੇ ਜਾਵੇਗੀ।
ਟੈਂਪਰੇਰੀ ਜੀ ਖੋਲਿਓ, ਹੋਰ ਖੋਲ ਦੋ ਥੋੜੀ ਜਿਹੀ।
ਔਰ ਤੁਹਾਨੂੰ ਦਿਖਾਇਆ ਜਾਵੇ ਤਾਂ ਸੰਗਤ ਕਿੰਨੀ ਕੁ ਨਾਲ ਜੁੜੀ ਹੈ। ਤੜਕੇ ਤਿੰਨ ਵਜੇ ਤੋਂ ਉੱਠ ਕੇ ਨਾਲ ਲੱਗੇ ਨੇ ਕਿ ਅਸੀਂ ਵੀ ਗੁਰੂ ਸਾਹਿਬ ਨੂੰ ਸਿਜਦਾ ਕਰਨ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਇੱਧਰ ਨੂੰ ਆ ਕੇ ਦਿਖਾਣਗੇ। ਯਾਤਰਾ ਜਿਹੜੀ ਇਹ ਤੁਰੀ ਹੋਈ ਹੈ, ਸਨੇਟਾ ਪਿੰਡ ਹਲੇ ਪਹੁੰਚੇ ਹੋਏ ਆ ਤੇ ਉਸ ਤੋਂ ਬਾਅਦ ਲਗਾਤਾਰ ਯਾਤਰਾ ਅੱਗੇ ਵੱਧਦੀ ਜਾ ਰਹੀ ਹੈ। ਸਾਈਂ ਜੀ, ਜਿਵੇਂ ਆਪਾਂ ਇਤਿਹਾਸ ਆਪਣਾ ਸੁਣਦੇ ਹਾਂ ਹਨਾ, ਮੁਗਲਾਂ ਨੇ ਬੜੇ ਲਾਲਚ ਦਿੱਤੇ ਸੀ ਸਾਹਿਬਜ਼ਾਦਿਆਂ ਨੂੰ ਵੀ ਤੁਹਾਨੂੰ ਮਹਿਲ ਦੇ ਦਾਂਗੇ, ਬਹੁਤ ਕੁਝ ਦੇ ਦਾਂਗੇ, ਪੁਸ਼ਾਕਾਂ ਦੇ ਦਾਂਗੇ, ਧਰਮ ਛੱਡ ਦਿਓ। ਛੋਟੇ ਬੱਚੇ ਸੀ, ਕੀ ਲੱਗਦਾ ਵੀ ਉਹ ਡੋਲੇ ਕਿਉਂ ਨਹੀਂ? ਬੱਚਾ ਤਾਂ ਛੋਟੀ ਚੀਜ਼ ਨੂੰ ਦੇਖ ਕੇ ਡੋਲ ਜਾਂਦਾ।
ਮਹਾਰਾਜ ਡੋਲਣ ਵਾਲੇ ਹੈ ਨਹੀਂ ਸੀ, ਦਸ਼ਮੇਸ਼ ਪਿਤਾ ਦੇ ਲਾਲ ਸੀ ਮਹਾਰਾਜ। ਤੇ ਅੱਜ ਜੇ ਅਸੀਂ ਜੀਵਤ ਹਾਂ ਮਹਾਰਾਜ, ਤੇ ਉਹਨਾਂ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਦੇ ਨਾਲ ਜੂਝਣਾ ਸਿਖਾ ਹੈ ਨਾ ਜੀ, ਜੂਝਣਾ ਸਿਖਾਇਆ ਮਹਾਰਾਜ, ਔਰ ਹੱਕ ਸੱਚ ਤੇ ਕਿਵੇਂ ਚੱਲਣਾ ਇਹ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਮਹਾਰਾਜ, ਉਹ ਸੱਚੇ ਪਾਤਸ਼ਾਹ ਦੇ ਦੋ ਪਿਆਰੇ ਦੋ ਗੁਰੂਆਂ ਦੇ ਲਾਲਾਂ ਨੇ ਇਹ ਜਿਹੜਾ ਕਿੱਡਾ ਵੱਡਾ ਸਾਨੂੰ ਦੱਸਿਆ ਕਿ ਵੀ ਕਿਵੇਂ ਕਿਵੇਂ ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਔਰ ਜ਼ੁਲਮ ਦੇ ਵਿਰੁੱਧ ਕਿਵੇਂ ਲੜੀਦਾ ਔਰ ਕਿਵੇਂ ਹੱਕ ਸੱਚ ਤੇ ਚੱਲੀਦਾ। ਇਹ ਉਹਨਾਂ ਦੀ ਦੇਣ ਹੈ ਮਹਾਰਾਜ, ਉਹਨਾਂ ਦੀ ਕਿਰਪਾ।
ਇੱਕ ਚੀਜ਼ ਹੋਰ ਜਿਹੜੀ ਜ਼ਿਹਨ ਚ ਆਉਂਦੀ, ਆਪਾਂ ਜੋ ਸੋਚਦੇ ਹਾਂ ਵੀ ਉਮਰਾਂ ਦੇਖੀਏ ਸਾਹਿਬਜ਼ਾਦਿਆਂ ਦੀਆਂ, ਸਤਾਰਾਂ ਸਾਲ, ਚੌਦਾਂ ਸਾਲ, ਨੌ ਸਾਲ, ਸੱਤ ਸਾਲ, ਮਤਲਬ ਤੇ ਥੱਲੇ ਤੋਂ ਥੱਲੇ ਛੋਟੀ ਤੋਂ ਛੋਟੀ ਉਹਨਾਂ ਦੀ ਉਮਰ ਸੀਗੀ। ਐਡੀ ਵੱਡੀ ਕੁਰਬਾਨੀ ਜੀ, ਬਿਲਕੁਲ ਐਡੀ ਵੱਡੀ ਕੁਰਬਾਨੀ ਜੋ ਅਸੀਂ ਸੁਣਦੇ ਆ ਰਹੇ ਹਾਂ ਇੰਨੇ ਸਾਲਾਂ ਤੋਂ, ਫਿਰ ਵੀ ਕੀ ਲੱਗਦਾ ਤੁਹਾਨੂੰ ਕਿ ਸਾਡੇ ਕੌਮ 'ਚ, ਪੰਥ 'ਚ ਕਿਸ ਤਰ੍ਹਾਂ ਥੋੜੀ ਜਿਹੀ ਕੁਰਾਹੇ ਪੈ ਗਈ ਸੀ ਕਿ ਆਪਾਂ ਕਹੀਏ ਵੀ ਕੇਸ ਕਤਲ ਕਰਾਉਣ ਦਾ, ਪਿੱਛੇ ਜੇ ਦੇਖੀਏ ਆਪਾਂ ਪੰਦਰਾਂ ਵੀਹ ਸਾਲਾਂ ਤੋਂ ਸਿਲਸਿਲਾ ਤੁਰ ਪਿਆ ਸੀ, ਕਿੱਧਰ ਨੂੰ ਤੁਰ ਪਏ ਸੀ ਸਾਡੇ ਸਿੱਖ ਨੌਜਵਾਨ?
ਦੇਖੋ ਜੀ, ਬੜੀ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੈ ਕਿ ਜਿਹੜੀ ਜਿਹੜੀ ਸਾਡੀ ਨਵੀਂ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਪੈ ਕੇ ਔਰ ਕੁਰਾਹੇ ਪੈ ਗਈ ਸੀ, ਉਹ ਬੜੀ ਅ- ਅਪਾਰ ਕਿਰਪਾ ਹੈ ਸਤਿਗੁਰੂ ਦੀ ਕਿ ਫਿਰ ਦੁਬਾਰਾ ਨੌਜਵਾਨ ਜਿਹੜੇ ਦੁਬਾਰਾ ਜੁੜ ਰਹੇ ਨੇ। ਔਰ ਸਾਈਂ ਜੀ ਨੇ ਵੀ ਬਹੁਤ ਵੱਡਾ ਤਿੰਨ ਸਾਲ ਤੋਂ ਉਪਰਾਲਾ ਕੀਤਾ ਹੈ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੇ ਸਾਰੀ ਸੰਗਤ ਨਾਲ ਜੁੜੀ ਹੋਈ ਹੈ।
ਜੀ ਬਿਲਕੁਲ ਜੀ, ਬਿਲਕੁਲ
ਔਰ ਇਹ ਸਿੱਖ ਧਰਮ ਹੈ ਜੀ, ਕਦੀ ਖਤਮ ਨਹੀਂ ਹੋ ਸਕਦਾ, ਚਾਹੇ ਜੋ ਮਰਜ਼ੀ ਹੋ ਜੇ, ਇਹ ਸਿੱਖ ਧਰਮ ਹੈ।
ਜੀ, ਬਿਲਕੁਲ ਠੀਕ ਹੈ। ਸੋ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ, ਸਾਡੇ ਚੈਨਲ ਤੇ ਤੁਸੀਂ ਦੇਖ ਰਹੇ ਹੋ। ਔਰ ਜਿਵੇਂ ਸਾਈਂ ਜੀ ਨੇ ਕਿਹਾ ਕਿ ਮਹਾਰਾਜ ਵਾਹਿਗੁਰੂ ਕਿਰਪਾ ਕਰਨ ਤਾਂ ਹਰ ਸਾਲ ਗੁਰੂ ਸਾਹਿਬਾਨਾਂ ਦੀ ਧਰਤੀ ਤੇ ਸਿਜਦਾ ਕਰਨ ਅਸੀਂ ਜਾਂਦੇ ਰਵਾਂਗੇ। ਸੋ ਕਿਵੇਂ ਦੇਖਦੇ ਹੋ ਸਰਬੰਸਦਾਨੀ ਦੇ ਪਰਿਵਾਰ ਦੀ ਇਸ ਕੁਰਬਾਨੀ ਨੂੰ?
ਭਾਈ ਜੀ, ਇਹ ਤਾਂ ਦੇਣਾ ਦੇ ਹੀ ਨਹੀਂ ਸਕਦੇ ਵੀਰ।
ਜੀ।
ਹਾਂ, ਇਹ ਤਾਂ ਦੇਣਾ ਦੇ ਹੀ ਨਹੀਂ ਸਕਦੇ ਵੀ ਜੋ ਉਹਨਾਂ ਨੇ ਕਰਤਿਆ, ਇਹ ਤਾਂ ਕੁਝ ਵੀ ਨਹੀਂ ਹੈਗਾ। ਮੈਂ ਤਾਂ ਸਭ ਨੂੰ ਕਹੂੰਗਾ ਵੀਰ, ਆਪਣੀ ਨਵੀਂ ਪੀੜ੍ਹੀ ਨੂੰ ਕਹੂੰਗਾ ਵੀ ਆਪਣਾ ਸਿੱਖ ਸਜੋ ਬਾਈ ਜੀ, ਜੋ ਸਾਡਾ ਪਿਓ ਕਹਿ ਗਿਆ ਬਸ ਉਹ ਕਰੋ ਬਸ।
ਕੀ ਲੱਗਦਾ ਤੁਹਾਨੂੰ, ਕਿਉਂਕਿ ਤੁਸੀਂ ਵੀ punjab 'ਚ ਪੈਦਾ ਹੋਏ ਹੋ, ਵਿਚਰੇ ਹੋ, ਇਹ ਕੁਰਾਹੇ ਕਿੱਦਾਂ ਪੈਣ ਲੱਗ ਗਏ ਸੀ?
ਹਾਂਜੀ,
ਅਸੀਂ
ਬਸ ਕਿਰਾਏ ਦਾ ਵੀਰ ਹੈਗਾ ਨਾ ਵੀ ਜਿਹੜਾ ਇਹ, ਹਾਂ ਬਾ ਕਹਿੰਦੇ ਹੁੰਦੇ ਮੱਤ ਮਾਰੀ ਜਾਂਦੀ ਹੈ ਜਦੋਂ, ਉਦੋਂ ਬਸ ਕੁਝ ਦਿਖਾਈ ਨਹੀਂ ਦਿੰਦਾ ਫਿਰ।
ਮੱਤ ਮਾਰੀ ਗਈ ਸੀ।
ਬਸ ਮੈਂ ਤਾਂ ਮਹਾਰਾਜ ਅੱਗੇ, ਬਾਜਾਂ ਵਾਲੇ ਅੱਗੇ ਹੀ ਅਰਦਾਸ ਕਰਦਾ ਵੀ ਅੱਗੇ ਤੋਂ ਸਮੱਤ ਬਖਸ਼ੇ ਆਪਣੇ ਜਿੰਨੇ ਵੀ ਨੌਜਵਾਨ ਵੀਰ ਹੈ ਸਭ ਆਪਣੇ ਮਤਲਬ ਸਿੰਘ ਸਜਣ, ਜਿੰਨੇ ਵੀ ਵੱਧ ਤੋਂ ਵੱਧ ਹੋ ਸਕਣ ਸਿੰਘ ਸਜੋ ਆਪਣੇ ਜਿਹੜੇ। ਮੈਂ ਤਾਂ ਉਹਨਾਂ ਨੂੰ ਕਹਿੰਦਾ ਜਿੱਦਾਂ ਆਪਣੇ ਅੱਗੇ ਵਾਲੀ ਪੀੜ੍ਹੀ ਹੈ ਨਾ, ਨਵੀਂ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਜ਼ਰੂਰ ਸਰਦਾਰ ਬਣਾਓ। ਬਸ ਉਹ ਚੀਜ਼ ਨੂੰ ਭੁੱਲੋ ਨਾ ਜੋ ਉਹ ਕਰ ਗਏ ਆਪਣੇ ਵਾਸਤੇ। ਮੈਂ ਤਾਂ ਕਈ ਵਾਰੀ ਦੇਖਦਾਗਾ ਬੰਦੇ ਵੀਡੀਓ ਪਾਉਂਦੇ ਆ, ਬੱਚਿਆਂ ਦੇ ਨਾਂ ਤੱਕ ਯਾਦ ਨਹੀਂ ਰਹਿ ਗਏ ਹੁਣ ਆਪਣੇ ਸਰਦਾਰ ਮੁੰਡਿਆਂ ਨੂੰ ਵੀ। ਇੱਕ ਦਿਨ ਮੈਂ ਦੇਖਿਆ, ਹਾਂ ਮੈਂ ਤਾਂ ਕਹਿੰਦਾ ਵੀ ਜੋ ਇਹ ਸਾਈਂ ਜੀ ਨੇ ਉਪਰਾਲਾ ਚਲਾਇਆ ਬਾਈ, ਮੈਂ ਕਹਿੰਦਾ ਪਤਾ ਨਹੀਂ ਉਹਨਾਂ ਦਾ ਹੀ ਹੁਕਮ ਹੋਇਆਗਾ ਵਾ।
ਸੋ ਇਕੱਠ ਜੇ ਤੁਸੀਂ ਦੇਖੋ ਤਾਂ ਪੀਲੀਆਂ ਦਸਤਾਰਾਂ ਸਿਰ ਤੇ ਤੁਹਾਨੂੰ ਲਗਾਤਾਰ ਨਜ਼ਰ ਆਉਣਗੀਆਂ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਸੰਗਤ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਤੁਰੀ ਆ ਰਹੀ ਹੈ। ਪੈਦਲ ਇਹ ਯਾਤਰਾ ਹੈ, ਪੈਦਲ ਇੰਨੀ ਵੱਡੀ ਗਿਣਤੀ ਵਿੱਚ ਠੰਡ ਦੀ ਪਰਵਾਹ ਕੀਤੇ ਬਗੈਰ, ਜਿਹੜਾ ਬੀਬੀਆਂ ਦੀ ਆਪਾਂ ਗੱਲ ਕਰੀਏ, ਨੌਜਵਾਨਾਂ ਦੀ ਗੱਲ ਕਰੀਏ, ਸੋ ਐਡੀ ਵੱਡੀ ਯਾਤਰਾ ਹੁਮ ਹੁਮਾ ਕੇ ਸੰਗਤ ਆਪਾਂ ਕਹੀਏ punjab ਤੋਂ, ਹਰਿਆਣੇ ਤੋਂ ਇਹ ਲੋਕ ਪਹੁੰਚੇ ਨੇ, ਯਾਤਰਾ 'ਚ ਸ਼ਾਮਲ ਨੇ। Bakarpur Sain Surinder Shah, Bakarpur ਵਾਲੀ ਸਰਕਾਰ, ਇਹ ਯਾਤਰਾ ਜਦੋਂ ਤੁਰੀ ਹੈ, ਗਿਣਤੀ ਤੁਹਾਡੇ ਸਾਹਮਣੇ ਹੈ ਔਰ ਲਗਾਤਾਰ ਤੁਰਦੇ ਜਾ ਰਹੇ ਨੇ। ਕਈ ਤੁਹਾਨੂੰ ਨੰਗੇ ਪੈਰ ਵੀ ਤੁਰਦੇ ਮਿਲਣਗੇ, ਜਰਾਬਾਂ ਜ਼ਰੂਰ ਪਾਈਆਂ ਨੇ। ਤੇ ਜਿਵੇਂ ਇਹ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਕਈ ਤੁਹਾਨੂੰ ਨੰਗੇ ਪੈਰ ਵੀ ਵਿੱਚ ਤੁਰਦੇ ਮਿਲਣਗੇ, ਤਾਂ ਜੋ ਦਿਖਾਇਆ ਜਾ ਸਕੇ ਵੀ ਆਪਣੇ ਵੱਲੋਂ ਆਸਥਾ ਪ੍ਰਗਟ ਕਰਨ ਦਾ ਇੱਕ ਤਰੀਕਾ ਹੈ ਜਿਹੜਾ ਬਈ ਆਪਣੀ ਸ਼ਰਧਾ ਗੁਰੂ ਸਾਹਿਬ ਦੇ ਪ੍ਰਤੀ, ਉਹਨਾਂ ਦੇ ਪਰਿਵਾਰ ਪ੍ਰਤੀ ਜਤਾਈ ਜਾ ਸਕੇ। ਸੋ ਉਸੇ ਦੇ ਤਹਿਤ ਇਹ ਯਾਤਰਾ ਬਾਕਰਪੁਰ ਵਾਲੀ ਜਾ ਰਹੀ ਹੈ। ਸੁਰਿੰਦਰ ਸ਼ਾਹ ਬਾਕਰਪੁਰ ਵਾਲੀ ਸਰਕਾਰ ਉਹਨਾਂ ਦੇ ਦਰਬਾਰ ਤੋਂ। ਔਰ ਗਿਣਤੀ ਜੇ ਤੁਸੀਂ ਦੇਖੋ ਤਾਂ ਤੁਹਾਡੇ ਸਭ ਦੇ ਸਾਹਮਣੇ ਹੈ। ਔਰ ਅੱਜ ਛੱਬੀ ਦਸੰਬਰ ਹੈ, ਛੱਬੀ ਤੋਂ ਅਠਾਈ ਇਹ ਤਿੰਨ ਜਿਹੜੇ ਦਿਹਾੜੇ ਨੇ ਸਿੱਖ ਕੌਮ ਦੇ ਲਈ ਬਹੁਤ ਮਾਣ ਵਾਲੇ ਹੁੰਦੇ ਨੇ ਤੇ ਹਰ ਸਾਲ ਇੰਤਜ਼ਾਰ ਕੀਤਾ ਜਾਂਦਾ ਹੈ ਇਹ ਤਿੰਨ ਦਿਹਾੜੇ ਜਦੋਂ ਆਉਣ ਤੇ ਹਰ ਕੋਈ ਸਜਦਾ ਕਰਨ ਜਾਵੇ। ਛੱਬੀ ਤੋਂ ਅਠਾਈ ਦਸੰਬਰ ਇਹ ਤਿੰਨ ਦਿਹਾੜੇ ਨੇ ਜਿਹੜੇ ਸਿੱਖ ਕੌਮ ਲਈ, ਪੰਥ ਲਈ ਬੜੇ ਮਾਣ ਵਾਲੇ ਹੁੰਦੇ ਨੇ ਕਿ ਅਸੀਂ ਸ਼ਹਾਦਤਾਂ ਦਿੱਤੀਆਂ ਤੇ ਅਸੀਂ ਆਪਣਾ ਆਪ ਕਾਇਮ ਕੀਤਾ, ਸਿੱਖੀ ਕਾਇਮ ਕੀਤੀ। ਸਾਈਂ ਜੀ, ਕੀ ਸਮਝਦੇ ਹੋ punjab 'ਚ ਇੱਕ ਵਕਤ ਇਹੋ ਜਿਹਾ ਕਿਉਂ ਆ ਗਿਆ ਸੀ ਅਸੀਂ ਕੁਰਾਹੇ ਪੈਣ ਲੱਗ ਗਏ ਸੀ?
ਮਹਾਰਾਜ, ਗੱਲ ਸਿੱਖ ਕੌਮ ਦੀ ਹੈ ਜੀ, ਤੇ ਸਿੱਖ ਕੌਮ ਕਦੇ ਮੁੱਕ ਨਹੀਂ ਸਕਦੀ।
ਹਾਂ ਹਾਂ
ਗੁਰੂ ਦਾ ਥਾਪੜਾ ਹੈ ਇਹ, ਮਹਾਰਾਜ ਦੀ ਆਪ ਹੀ ਕਿਰਪਾ ਹੈ, ਕਿਰਪਾ ਹੀ ਰਹਿਣੀ ਹੈ ਔਰ ਹਮੇਸ਼ਾ ਕਿਰਪਾ ਰਹੂਗੀ।
ਬਿਲਕੁਲ। ਔਰ ਤੁਹਾਨੂੰ ਦੱਸਣ ਦੀ ਲੋੜ ਨਹੀਂ ਆ, ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਤੇ ਕਿ ਸੰਗਤਾਂ ਕਿਵੇਂ, ਇਹ ਕੋਈ ਕਿਸੇ ਨੂੰ ਬੁਲਾਇਆ ਨਹੀਂ ਗਿਆ, ਘਰ ਘਰ ਜਾ ਕੇ ਆਪਣੇ ਆਪ ਜਿਵੇਂ ਜਿਸ ਨੂੰ ਪਤਾ ਲੱਗਿਆ ਵੀ ਯਾਤਰਾ ਜਾਣੀ ਹੈ ਤੇ ਗੁਰੂ ਸਾਹਿਬ ਦੇ ਪਰਿਵਾਰ ਪ੍ਰਤੀ ਸਜਦਾ ਕਰਨ ਦੇ ਲਈ ਉਹ ਆਪ ਮੁਹਾਰੇ ਇੱਥੇ ਪਹੁੰਚੇ ਨੇ। ਲਗਾਤਾਰ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਯਾਤਰਾ ਬਾਰੇ, ਇਹ ਯਾਤਰਾ ਕੀਰਤਨ ਕਰਦੇ ਹੋਏ ਜਿਹੜਾ ਜਾ ਰਹੀ ਹੈ ਸੁਰਿੰਦਰ ਸ਼ਾਹ ਬਾਕਰਪੁਰ ਵਾਲੀ ਸਰਕਾਰ। ਨੌਜਵਾਨ ਜਿਹੜੇ ਲਗਾਤਾਰ ਇਸ ਯਾਤਰਾ ਦੇ ਵਿੱਚ ਤੁਰੇ ਹੋਏ ਨੇ। ਲਾਸਾਨੀ ਸ਼ਹਾਦਤ ਇਹਨੂੰ ਕਿਹਾ ਜਾਵੇ ਜਾਂ ਕੁਝ ਹੋਰ ਕਿਹਾ ਜਾਵੇ। ਇੱਕ ਵਾਰ ਤੁਹਾਨੂੰ ਪੂਰੀ ਯਾਤਰਾ ਦਾ ਦ੍ਰਿਸ਼ ਇੱਥੋਂ ਦਿਖਾਵਾਂਗੇ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਲਾ ਯਾਰ ਖਾਂ ਜੋਗੀ ਜਿਵੇਂ ਲਿਖਦੇ ਨੇ, ਉਹ ਸਤਰਾਂ ਜੋ ਹਮੇਸ਼ਾ ਮਾਣ ਮਹਿਸੂਸ ਕਰਾਉਂਦੀਆਂ ਨੇ। ਅੱਲਾ ਯਾਰ ਖਾਂ ਜੋਗੀ ਦੀਆਂ ਲਿਖੀਆਂ ਸਤਰਾਂ ਕਿ ਤੀਰਥ ਏਕ ਹੈ ਹਿੰਦ ਮੇ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਵੀ ਧਰਤੀ ਤੇ ਇੱਕੋ ਜਿਹਾ ਸਥਾਨ ਹੈ ਜਿੱਥੇ ਪਿਓ ਨੇ ਆਪਣੇ ਪੁੱਤਰ ਰੱਬ ਦੇ ਲਈ ਕਟਾ ਦਿੱਤੇ ਸੀਗੇ। ਉਹਨਾਂ ਨੇ ਆਪਣੀ ਸ਼ਾਇਰੀ ਰਾਹੀਂ ਬਿਆਨ ਕੀਤਾ ਕਿ ਤੀਰਥ ਏਕ ਹੈ ਹਿੰਦ ਮੇ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਔਰ ਜਿਵੇਂ ਕਿਹਾ ਜਾਂਦਾ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹੇਠ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬਾਂਕਾ ਜੋੜਾ, ਹੱਥ ਵਿੱਚ ਬਾਜ ਸੁਹਾਏ ਨੇ, ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਇਹ ਉਹ ਦਿਹਾੜੇ ਨੇ ਜਦੋਂ ਹਰ ਸਿੱਖ ਮਾਣ ਮਹਿਸੂਸ ਕਰਦਾ ਹੈ ਕਿ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਦਸ਼ਮ ਪਾਤਸ਼ਾਹ ਦਾ ਬੱਚਾ ਹਾਂ, ਔਲਾਦ ਹਾਂ, ਉਹਨਾਂ ਦਾ ਸੁਪੁੱਤਰ ਹਾਂ। ਜਿਵੇਂ ਉਹਨਾਂ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਜਿਹੜੀਆਂ ਉਹਨਾਂ ਨੇ ਕਾਇਮ ਕੀਤੀਆਂ ਸੀਗੀਆਂ, ਨਿਹੰਗ ਸਿੰਘ ਵੀ ਨੇ ਗੁਰੂ ਸਾਹਿਬ ਦੀ ਦਿੱਤੀ ਨਿਸ਼ਾਨੀ ਬਾਜ ਵੀ ਸਜਾਇਆ ਹੋਇਆ। ਕਿੱਥੋਂ ਆਏ ਹੋ ਸਿੰਘ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਬਨੂੜ ਤੋਂ ਨੇ ਜੀ।
ਹਾਂਜੀ, ਬਨੂੜ ਤੋਂ ਆਏ ਹੋ।
ਬਨੂੜ ਤੋਂ, ਬਨੂੜ ਤੋਂ ਜੀ। ਹਾਂਜੀ
ਅੱਛਾ, ਕੀ ਮਹਿਸੂਸ ਕਰਦੇ ਹੋ ਬਈ ਇਹ ਗੁਰੂ ਸਾਹਿਬ ਨੇ ਧਰਮ ਦੇ ਲਈ ਜਿਹੜਾ ਆਪਣਾ ਆਪ ਵਾਰਿਆ ਤੇ ਉਸ ਤੋਂ ਬਾਅਦ ਇਹ ਜੋ ਆਪਣੀ ਸਿੰਘਾਂ ਦੀ ਫੌਜ ਖੜੀ ਕੀਤੀ ਸੀ, ਤੁਸੀਂ ਵੀ ਉਸੇ ਬਾਣੇ ਚੋਂ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ
ਬਾਬਾ ਜੀ, ਪੂਰਾ ਚੜ੍ਹਦੀ ਕਲਾ ਦਾ ਜੀ।
ਜੀ?
ਆਪਾਂ ਜੀ ਮਹਾਰਾਜ ਨੇ ਆਪਣੇ ਲਈ ਚਾਰ ਪੁੱਤ ਵਾਰੇ ਨੇ, ਪੰਜਵੀਂ ਮਾਂ ਵਾਰੀ ਨਹੀਂ।
ਜੀ
ਮਹਾਰਾਜ ਨੇ ਆਪਣਾ ਸਰਬੰਸ ਵਾਰਤਾ।
ਜੀ
ਮਹਾਰਾਜ ਨੇ ਆਪਣੇ ਲਈ, ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ। ਬਾਬਾ ਜੀ, ਆਪਾਂ ਨੂੰ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ।
ਜੀ
ਅੱਜ ਦੇ ਟਾਈਮ ਦੇ ਵਿੱਚ ਕੋਈ ਮਾਂ ਇੱਦਾਂ ਨਹੀਂ ਹੈ ਕੋਈ ਆਪਣੇ ਪੁੱਤਰ ਨੂੰ ਦਲ ਪੰਥ ਦੇ ਲਈ ਛੱਡ ਦੇਵੇ।
ਹੂੰ ਜੀ, ਬਿਲਕੁਲ ਠੀਕ ਹੈ।
ਸਹੀ ਗੱਲ ਹੈ ਨਾ ਜੀ? ਉਹ ਧੰਨ ਉਹਨਾਂ ਮਾਵਾਂ ਦਾ ਜਿਗਰਾ ਜਿਨ੍ਹਾਂ ਨੇ ਆਪਣੇ ਪੁੱਤ ਦੇ ਤੇ ਸੀਗੇ, ਧੰਨ ਉਹਨਾਂ ਭੈਣਾਂ ਦਾ ਜਿਗਰਾ।
ਹੂੰ ਸੋ ਜੀ, ਜਿਵੇਂ ਅਕਸਰ ਆਪਾਂ ਕਹਿੰਦੇ ਹਾਂ ਕਹਿੰਦੇ ਹਾਂ ਵੀ ਜਦੋਂ ਗੁਰੂ ਸਾਹਿਬ ਅਨੰਦਪੁਰੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਗਏ ਸੀ ਤਾਂ ਰੋੜਿਆਂ ਤੇ ਸੁੱਤੇ ਸੀ, ਕੰਡਿਆਂ ਤੇ ਸੁੱਤੇ ਸੀ।
ਬਸ।
ਤੇ ਜੋ ਸਾਡੇ ਕਵੀ ਸਾਹਿਤਕਾਰ ਲਿਖਦੇ ਨੇ ਕਿ ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਹੈ ਮਹਿਲਾਂ ਵਿੱਚ ਸੌਣ ਵਾਲਿਆ, ਤੈਨੂੰ ਪੱਥਰਾਂ ਤੇ ਨੀਂਦ ਕਿਵੇਂ ਆਈ ਹੈ ਮਹਿਲਾਂ ਵਿੱਚ ਸੌਣ ਵਾਲਿਆ? ਭਾਵ ਜਿਹੜੇ ਰੇਸ਼ਮੀ ਪਲੰਘਾਂ ਤੇ ਸੌਂਦੇ ਰਹੇ ਗੁਰੂ ਸਾਹਿਬ, ਉਹਨਾਂ ਦਾ ਪਰਿਵਾਰ ਤੇ ਕਿਹੇ ਜੀ ਸਥਿਤੀ, ਕਿਹੇ ਜਿਹੇ ਹਾਲਾਤ ਬਣੇ। ਖੈਰ, ਆਪਣਾ ਆਪ ਵਾਰ ਕੇ ਉਹਨਾਂ ਨੇ ਸਿੱਖੀ ਦਾ ਜੋ ਬੂਟਾ ਲਾਇਆ, ਉਹਦੀਆਂ ਜੜ੍ਹਾਂ ਕਿੱਥੋਂ ਤੱਕ ਫੈਲੀਆਂ ਨੇ, ਕਿੱਥੋਂ ਤੱਕ ਕਾਇਮ ਨੇ। ਇਹ ਜਿਹੜਾ ਕਾਫਲਾ ਆਪਾਂ ਕਹੀਏ ਸੰਗਤ ਦਾ ਤੁਰਿਆ ਜਾ ਰਿਹਾ ਲਗਾਤਾਰ ਪਿਛਲੇ ਕਰੀਬ ਤਿੰਨ ਘੰਟੇ ਤੋਂ ਕਹੀਏ, ਤੇ ਅੱਗੇ ਹੋਰ ਸਮਾਂ ਲੱਗਣਾ। ਇੱਥੋਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਖ ਕੌਮ ਜਾਂ ਸਿੱਖ ਪੰਥ ਜਿਹੜਾ ਕਾਇਮ ਹੋਇਆ, ਖੜਾ ਹੋਇਆ, ਕੋਈ ਐਵੇਂ ਹੀ ਨਹੀਂ ਹੋ ਗਿਆ। ਜੋ ਕੁਰਬਾਨੀਆਂ, ਜੋ ਸ਼ਹਾਦਤਾਂ ਉਹਨਾਂ ਦੇ ਨਾਲ ਸਿੰਘਾਂ ਦੀਆਂ ਹੋਈਆਂ, ਦਸ ਹਜ਼ਾਰ ਸਿੰਘਾਂ ਦੀ ਫੌਜ ਸੀ, ਲੱਖਾਂ ਮੁਗਲਾਂ ਦੀ ਫੌਜ ਨਾਲ ਟਾਕਰੇ ਹੋਏ ਤੇ ਆਖਰੀ ਦਮ ਤੱਕ, ਆਖਰੀ ਸਾਹ ਤੱਕ, ਸਰੀਰ ਵਿੱਚ ਕਾਇਮ ਖੂਨ ਦੀ ਆਖਰੀ ਬੂੰਦ ਤੱਕ ਲਗਾਤਾਰ ਉਹ ਲੜਦੇ ਰਹੇ ਕਿ ਈਨ ਨਹੀਂ ਮੰਨਣੀ, ਆਪਣਾ ਆਪ ਵਾਰ ਦਿਆਂਗੇ। ਇੱਕ ਹੋਰ ਗੱਲ ਜਿਹੜੀ ਕਹੀ ਜਾਂਦੀ ਹੈ, ਗੰਗੂ ਬਾਹਮਣ, ਗੰਗੂ ਬਾਹਮਣ ਦੇ ਇਤਿਹਾਸ ਤੋਂ ਤੁਹਾਨੂੰ ਥੋੜਾ ਜਾਣੂ ਕਰਾਵਾਂਗੇ ਕਿ ਬਚਪਨ ਦੇ ਵਿੱਚ ਜਦੋਂ ਗੰਗੂ ਬਾਹਮਣ ਛੋਟਾ ਸੀ, ਉਹਦੇ ਪਿਤਾ ਜੀ ਚੜ੍ਹਾਈ ਕਰ ਗਏ ਸੀ। ਗੰਗੂ ਬਾਹਮਣ ਨੂੰ ਉਹਦੀ ਮਾਂ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਨੰਦਪੁਰੀ ਲੈ ਕੇ ਜਾਂਦੀ ਹੈ ਤੇ ਕਹਿੰਦੀ ਹੈ ਬਈ ਅਸੀਂ ਹਾਲ ਬੇਹਾਲ ਆ, ਪਾਉਣ ਨੂੰ ਕੱਪੜਾ ਨਹੀਂ ਹੈ, ਖਾਣ ਨੂੰ ਰੋਟੀ ਨਹੀਂ ਹੈ, ਸਾਨੂੰ ਆਪਣੇ ਕੋਲ ਰੱਖ ਲਓ। ਇਤਿਹਾਸ ਦੀ ਜਿਹੜੀ ਸਿਰਜਣਾ ਕਿੱਥੋਂ ਹੋਈ ਆ ਉਹ ਦੱਸ ਰਹੇ ਹਾਂ। ਸਾਨੂੰ ਆਪਣੇ ਕੋਲ ਰੱਖ ਲਓ ਤੇ ਗੁਰੂ ਸਾਹਿਬ ਹੁਕਮ ਕਰਦੇ ਨੇ ਕਿ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਜਗ੍ਹਾ ਦੇ ਦਿੱਤੀ ਜਾਂਦੀ ਹੈ। ਔਰ ਜਦੋਂ ਗੁਰੂ ਸਾਹਿਬ ਕੋਲ ਬਚਪਨ ਦੇ ਵਿੱਚ ਗੰਗੂ ਬਾਹਮਣ ਆਂਦਾ, ਉਹਨੂੰ ਦੇਖ ਕੇ ਦਸਮ ਪਾਤਸ਼ਾਹ ਮੁਸਕਰਾਉਂਦੇ ਨੇ ਤੇ ਉਹਨਾਂ ਦੇ ਕੋਲ ਖੜੇ ਸਿੰਘ ਪੁੱਛਦੇ ਨੇ ਕਿ ਮਹਾਰਾਜ ਤੁਸੀਂ ਮੁਸਕਰਾਏ ਕਿਉਂ ਹੋ ਬੱਚੇ ਨੂੰ ਦੇਖ ਕੇ? ਤੇ ਗੁਰੂ ਸਾਹਿਬ ਦਾ ਜਵਾਬ ਹੁੰਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦਾ ਇਹ ਵਿਚੋਲਾ ਆ ਗਿਆ, ਇਹਨੇ ਸਾਹਿਬਜ਼ਾਦਿਆਂ ਦੀ ਮੌਤ ਨਾਲ ਵਿਆਹ ਕਰਵਾਉਣਾ ਹੈ, ਇਹ ਉਹਨਾਂ ਦਾ ਵਿਚੋਲਾ ਆ ਗਿਆ। ਤੇ ਫੇਰ ਵੀ ਗੁਰੂ ਸਾਹਿਬ ਮੁਸਕਰਾ ਕੇ ਰਹਿ ਜਾਂਦੇ ਨੇ।
ਭਾਵ ਕਿ ਅਜਿਹਾ ਇਤਿਹਾਸ ਸਾਡੀ ਕੌਮ ਦਾ ਜਿਹੜਾ ਲਗਾਤਾਰ ਆਪਾਂ ਸੁਣਦੇ ਆ, ਪੜ੍ਹਦੇ ਆ, ਦੇਖਦੇ ਆ ਤੇ ਜੋ ਸਾਡੀ ਸੰਗਤ ਕਰ ਰਹੀ ਹੈ। ਬਾਬਾ ਜੀ, ਕੀ ਕਹਿਣਾ ਚਾਹੋਗੇ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਗੁਰਬਾਣੀ ਦੇ ਲੜ ਲੱਗਣ ਜੀ, ਨਾਮ ਜਪਣ ਔਰ ਹਮੇਸ਼ਾ ਨਾ ਆਪਣੇ ਵੱਡਿਆਂ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨ ਔਰ ਹਮੇਸ਼ਾ ਹੱਕ ਤੇ ਸੱਚ ਤੇ ਕਿਰਤ ਤੇ ਯਕੀਨ ਰੱਖਣ, ਨਾਮ ਜਪਣ, ਵੰਡ ਕੇ ਛਕਣ ਔਰ ਹਮੇਸ਼ਾ ਗੁਰੂ ਦੀ ਰਜ਼ਾ ਵਿੱਚ, ਗੁਰੂ ਦੇ ਭਾਣੇ 'ਚ ਆਪਣਾ ਜੀਵਨ ਬਤੀਤ ਕਰਨ।
ਬਿਲਕੁਲ ਠੀਕ ਹੈ ਜੀ। ਸੋ Sain Surinder Shah ਦਾ ਇਹ ਸੁਨੇਹਾ ਵੀ ਤੁਸੀਂ ਸੁਣਿਆ। ਇੱਕ ਵਾਰ ਫੇਰ ਤੁਹਾਨੂੰ ਲਗਾਤਾਰ ਕਾਫਲਾ ਜਾਂਦੇ ਹੋਏ ਦਿਖਾਈ ਦੇ ਰਿਹਾ। ਸੰਗਤ ਕਿੰਨੀ ਗਿਣਤੀ ਦੇ ਵਿੱਚ ਲਗਾਤਾਰ ਤੁਰਦੀ ਹੋਈ ਬਾਕਰਪੁਰ ਤੋਂ ਫਤਿਹਗੜ੍ਹ ਸਾਹਿਬ।